ਹਾਂਜੀ ਮੰਮੀ, ਕਿਵੇਂ ਆ?
ਠੀਕ ਆ ਪੁੱਤ।
ਮੈਂ ਸੂਟ ਲੈ ਕੇ ਆਈ ਆ, ਮੈਨੂੰ ਇੱਥੇ ਰਾਹ 'ਚ ਹੀ ਉਤਾਰ ਗਏ ਉਹ ਤੇ ਉਹ ਤਾਂ ਕੰਮ ਤੇ ਚਲੇ ਗਏ।
ਅੱਛਾ।
ਹਾਂ, ਸੂਟ ਦੇਖੀ ਸੋਹਣਾ।
ਹਾਂ ਹਾਂ, ਕਿੰਨਾ ਸੋਹਣਾ ਲਿਆਈ ਸੂਟ।
ਆ ਲੈ ਕੇ ਆਈ, ਮੇਰੇ ਕੋਲ ਪੀਲਾ ਕਲਰ ਹੈ ਨਹੀਂ ਸੀਗਾ।
ਨੀ ਵਾਹ, ਆਹ ਲੈ ਕੇ ਆਈ ਹੈ?
ਹਾਂ। ਸੋਹਣਾ।
ਨੀ ਕਿੰਨੇ ਦਾ ਸੀਗਾ ਇਹ ਸੂਟ?
ਦੇਖ ਲਓ।
ਵਾਹ ਕੁੜੇ, ਬਾਰਾਂ ਹਜ਼ਾਰ ਦਾ ਸੂਟ ਲੈ ਕੇ ਆਈ ਹੈ?
ਨਹੀਂ ਮੰਮੀ, ਡਿਸਕਾਊਂਟ ਤੇ ਮਿਲਿਆ ਇਹ, ਅੱਠ ਹਜ਼ਾਰ ਦਾ ਮਿਲਿਆ, ਬਾਰਾਂ ਹਜ਼ਾਰ ਦਾ ਨਹੀਂਗਾ ਇਹ।
ਆਹਾ ਸੂਟ ਅੱਠ ਹਜ਼ਾਰ ਦਾ ਹੈ?
ਹਾਂ, ਸੋਹਣਾ।
ਕੁੜੇ ਸੋਹਣਾ ਤਾਂ ਹੈਗਾ, ਤੇ ਤੂੰ ਉੱਥੇ ਅੱਠ ਹਜ਼ਾਰ ਦੇ ਪਾਉਂਦੀ ਹੁੰਦੀ ਸੀ ਸੂਟ। ਕੁੜੇ ਤੁਹਾਡੇ ਸਾਰੇ ਟੱਬਰ ਨੇ ਮਿਲਾ ਕੇ ਤੇ ਅੱਠ ਹਜ਼ਾਰ ਦੇ ਸੂਟ ਪਾਏ ਸੀ ਕਿਤੇ ਹੈ? ਹੁਣ ਤੇਰੀ ਆ ਬੁੱਥੀ ਹੈਗੀ ਅੱਠ ਹਜ਼ਾਰ ਸੂਟ ਪਾਉਣ ਵਾਲੀ? ਇੱਥੇ ਆ ਕੇ ਤੂੰ ਚੋਚ ਕਰਦੀ ਬਾਹਰੇ।
ਇਹ ਕੀ ਨਵੀਂ ਗੱਲ ਆ ਵੀ ਜੇ ਕਿਸੇ ਔਰਤ ਦੇ ਪੇਕੇ ਗਰੀਬ ਆ ਤੇ ਉਹ ਸਹੁਰੀ ਆ ਕੇ ਵੀ ਕੋਈ ਚੰਗਾ ਪਾ ਨਹੀਂ ਸਕਦੀ, ਕੋਈ ਚੰਗਾ ਖਾ ਨਹੀਂ ਸਕਦੀ? ਇਹ ਦੁਨੀਆਦਾਰੀ ਨੇ ਆਪਣੀ ਸੋਚ ਆ ਜਿਹੜੀ ਉਹ ਕਦੋਂ ਬਦਲਣੀ ਆ? ਕਿ ਜਿਹੜਾ ਸਹੁਰਾ ਘਰ ਹੁੰਦਾ, ਉੱਥੇ ਔਰਤ ਦਾ ਕੁਛ ਨਹੀਂ ਹੁੰਦਾ? ਕਿ ਉਹ ਉਹਦਾ ਆਪਦਾ ਘਰ ਨਹੀਂ ਹੁੰਦਾ? ਇਹ ਸੋਚ ਬਹੁਤ ਘਟੀਆ ਲੋਕਾਂ ਦੀ ਵੀ ਤੁਹਾਡੇ ਪੇਕੇ ਗਰੀਬ ਸੀ, ਤੁਹਾਡੇ ਪੇਕੇ ਨੰਗ ਸੀ, ਤੁਸੀਂ ਇੱਥੇ ਆ ਕੇ ਕੋਈ ਚੰਗਾ ਖਾ ਪਾ ਨਹੀਂ ਸਕਦੇ। ਬਹੁਤ ਘਟੀਆ ਸੋਚ ਆ। ਜਿੰਨੀ ਜਲਦੀ ਹੋ ਸਕੇ ਇਦਾਂ ਦੀ ਸੋਚ ਆ ਜਿਹੜੀ ਉਹ ਬਦਲਣੀ ਚਾਹੀਦੀ ਹੈ ਜਾਂ ਤਾਂ ਕਿ ਔਰਤ ਆ ਜਿਹੜੀ ਉਹ ਸੁੱਖ ਦਾ ਸਾਹ ਲੈ ਸਕੇ।
ਸਭ ਜਾਣ ਕੇ ਵੀ ਅਣਜਾਣ ਬਣਦੇ ਰਹੇ।